ਹਲੋ ਭਾਈ ਸਤਿ ਸ੍ਰੀ ਅਕਾਲ ਹਾਂ ਬਾਬਾ ਸਤਿ ਸ੍ਰੀ ਅਕਾਲ ਕਰਮ ਬੋਲਦਾ ਕਰਮ ਕਰਮ ਸਿਓ ਬੋਲਦਾ ਅੱਛਾ ਕਰਮ ਸੋ ਉਹਨਾਂ ਦਾ ਬਾਬਾ ਬਾਹਰ ਲਿਆਂਦਾ ਹਾਂ ਹਾਂ ਬਾਹਰ ਲਿਆਂਦਾ ਉਹਨਾਂ ਦਾ ਚੱਕੜਿਆਂ ਦਾ ਅੱਛਾ ਬਾਬਾ ਕਿਵੇਂ ਲੱਗੋਨ ਬਾਬਾ ਕੋਣ ਪ੍ਰੀਤੋ ਬੋਲਦੀ ਆ ਹਾਂ ਬਾਬਾ ਮੈਂ ਪ੍ਰੀਤਨੀ ਹਾਂ ਤੇ ਭਾਈ ਫਿਰ ਮੈਂ ਸੁਣਿਆ ਤੇ ਸਹੀ ਸੁਣਿਆ ਕੀ ਬਾਤਾਂ ਕੀ ਸੁਣਿਆ ਬਹੁਤ ਕੁਝ ਕਹਿੰਦੇ ਗੰਦਾਰੇ ਕੰਮ ਹੈ ਕੀ ਸੁਣਿਆ ਕੀ ਪਤਾ ਕੀ ਸੁਣਿਆ ਤੁਸੀਂ ਭਾਈ ਹੁਣ ਮੈਂ ਤੁਹਾਨੂੰ ਕਹਿੰਦੇ ਨਵੇਂ ਮੈਨੂੰ ਸ਼ਰਮ ਆਉਂਦੀ ਹੈ ਤੋ ਆਖੇਂਗੀ ਕੋਣ ਚਿੱਟੀ ਦਾੜੀ ਤੇ ਸਰਚ ਧੌਲਾ ਝਾਟਾ ਆਉਣਗੇ ਇਹਦੀਆਂ ਗੱਲਾਂ ਕਰਦਾ ਪਰ ਉਹ ਜਿੱट्टी ਦਾ ਬਾਬਾ ਜਿੱट्टी ਦਾੜੀ ਤਾਂ ਤੇ ਕਹਿੰਦੇ ਨੋਜ ਵੱਲ ਨਾ ਦੇ ਆ ਗਏ ਜਿੱਟੇ ਤੋਂ ਮੈਂ ਤੱਕਣ ਦੇਖਿਆ ਜੱਗਰੂ ਜਿਹੇ ਆਏ ਨੇ ਭਾਈ ਤੁਹਾਨੂੰ ਮੈਂ ਗੱਲ ਦੱਸਾਂ ਇਹ ਹੈ ਕਿ ਉਹ ਕਹਿੰਦੇ ਹੁੰਦੇ ਆ ਨਾ ਕਿ ਇੱਕ ਕਹਾਵਤ ਹੈ ਕਿ ਜੋ ਇਸ਼ਕ ਹੁੰਦਾ ਹੈ ਨਾ ਤੇ ਨਾ ਤਾਂ ਇਹ ਉਹ ਦੇਖਦਾ ਹੈ ਬੁਢਾਪਾ ਦੇਖਦਾ ਹੈ ਤੇ ਨਾ ਕੋਈ ਛੋਟਾ ਦੇਖਦਾ ਤੇ ਨਾ ਲਿਖਦਾ ਵੱਡਾ ਮੇਰੀ ਤੂੰ ਸੁਣ ਲੈ ਐਸੇ ਉਮਰ ਚ ਕੀ ਦੇਣਾ ਇਸ ਤੋਂ ਹੋ ਗਿਆ ਤੁਹਾਨੂੰ ਭਾਈ ਮੇਰੀ ਗੱਲ ਨੂੰ ਪੂਰਾ ਸੁਣ ਲੈ ਇਸ਼ਕ ਵਾਲੀ ਗੱਲ ਕੋਈ ਨਹੀਂ ਤੇ ਤੁਹਾਡੀ ਅੰਬੋ ਨੂੰ ਗੁਜਰੀ ਨੂੰ ਤਾਂ ਹੋ ਗਏ 10 ਸਾਲ ਅੱਛਾ ਹੈ ਹਾਂ ਬੇਬੇ ਦਾ ਸੁਣਿਆ ਸੀ ਜੀ ਵਾਹ ਵਾ ਟਾਈਮ ਹੋ ਗਿਆ ਵੀ ਹੈ ਇਹਨਾਂ ਦੇ ਗਏ ਮਾਤਾ ਹੈ ਨਹੀਂ ਤੇ 10 ਸਾਲ ਹੋ ਗਏ ਤੇ 10 ਸਾਲਾਂ ਦੇ ਵਿੱਚ ਭਾਈ ਹੁਣ ਗੱਲ ਸੁਣ ਵੀ ਮੁੰਡਾ ਵਿਆਹਤਾ ਕੁੜੀ ਤਾਂ ਪਹਿਲਾਂ ਵਿਆਹੀ ਤੀ ਸੀ ਕੁੜੀ ਮੈਂ ਪਹਿਲਾਂ ਵਿਆਹ ਤੇ ਚੁਲਾ ਆਪ ਦਾ ਫਰਜ ਨਿਭਾਤਾ ਤੇ ਮੁੰਡਾ ਵਿਆਹਤਾ ਤੇ ਹੁਣ ਮੁੰਡਾ ਬਹੂ ਰਾਤ ਨੂੰ ਆਪ ਦਾ ਮਾੜਾ ਚੰਗਾ ਕੰਮ ਜਿਹੜਾ ਹੈਗੇ ਕਰਦੇ ਤੇ ਤਾ ਕਿੰਨਾ ਬੱਬਾ ਗਿਆ ਤਾਂ ਹਮ ਚੰਗਾਈ ਕਰਦੇ ਆ ਇਹ ਤੈਨੂੰ ਭੂਮ ਪੋਤੇ ਪੋਤੀਆਂ ਦੇਣਗੇ ਹੁਣ ਨਹੀਂ ਭਾਈ ਮੈਂ ਗੱਲ ਕਰਦਾ ਉਹ ਵੀ ਉਹ ਜੋ ਵੀ ਮਾੜਾ ਚੰਗਾ ਕੰਮ ਕਰਦੇ ਆ ਤੇ ਮੇਰਾ ਹੁਣ ਭਾਈ ਅੱਧੀ ਰਾਤ ਨੂੰ ਕਰ ਜਾਂਦਾ ਜੀ ਤੇ ਬਾਬਾ ਵੀ ਤੂੰ ਮੇਥੋਂ ਕੀ ਚਾਹੁੰਨਾਗਾ ਮੈਂ ਹੁਣ ਕੀ ਕਰਾਂ ਲੈ ਭਾਈ ਮੈਨੂੰ ਤੂੰ ਜਦੋਂ ਬੇਤੇ ਮੇਰੀ ਸੀ ਵਿਆਹ ਕਰਾ ਲੈਣਾ ਬਾਬਾ ਵਾਪਸ ਕੀ ਗੱਲ ਕਰਦਾ ਆ ਨਹੀਂ ਭਾਈ ਮੇਰੀ ਗੱਲ ਸੁਣ ਵੀ ਵਿਆਹ ਵਾਲੀ ਗੱਲ ਨਹੀਂ ਗਈ ਤੇ ਹੁਣ ਜੀ ਅੱਜ ਕਰੀ ਜਾਂਦਾ ਵਿਆਹ ਮੈਂ 10 ਸਾਲ ਪਹਿਲਾਂ ਗੰਗਲਰਾ ਉਹ ਤਾਂ ਚਲੋ ਮੈਂ ਜ਼ਿੰਮੇਵਾਰੀਆਂ ਇਹ ਤੁਰਿਆ ਫਿਰਿਆ ਵੀ ਚਲੋ ਕੋਈ ਗੱਲ ਨਹੀਂ ਚਲੋ ਜੋ ਆਕ ਪੜ ਜਾਣਗੇ ਪੜ ਜਾਣਗੇ ਕਿੱਧਰ ਬੁੱਢੇ ਬਰੇਗਾ ਹੁਣ ਭਾਈ ਮੇਰਾ ਕਰਦਾ ਹੈਗਾ ਜੀ ਤੇ ਮੈਨੂੰ ਨਾਲ ਤੋ ਕੋਈ ਵਧੀਆ ਜੇ ਕੋਈ ਤੇਰੇ ਕੋਲੇ ਹੈਗਾ ਸਿਸਟਮ ਕੋਈ ਜ਼ਿਗਾਰਡ ਜਿਹੜਾ ਮੈਨੂੰ ਭਾਲ ਕੇ ਦੇ ਦੇ ਮੈਂ ਕਿੱਥੋਂ ਭਾਲ ਕੇ ਦੇਣਾ ਵਾਦਾ ਹੁਣ ਇੰਨੇ ਬੁੱਢੇ ਨਾ ਗੋਹ ਤਿਆਰ ਹੁੰਦੀ ਹੈ ਜੀ ਰੈਸਾ ਪੂਰਾ ਭਾਗ ਤੇ ਨਹੀਂ ਆ ਨੋ ਤਾਂ ਮੈਨੂੰ ਤੈਨੂੰ ਕੀ ਨਹੀਂ ਆਂਦਾ ਤਵੀ ਮੈਂ ਇਹ ਕੰਮ ਕਰਦੀ ਆ ਤੇਲੀ ਗੱਲ ਲੈ ਜਾ ਕੇ ਉਹਨੂੰ ਹੁੰਦੀ ਨਹੀਂ ਆ ਬਾਹਰੋਂ ਸ਼ਹਿਰ ਸੂਰਤ ਚ ਦੇਖ ਲੈ ਤੂੰ ਸ਼ਹਿਰ ਸੂਰਤ ਨੇ ਭਾਈ ਮੈਨੂੰ ਪਤਾ ਤੇ ਸ਼ਹਿਰ ਸੂਰਤ ਉਹ ਭਾਲ ਕੇ ਲਿਆ ਦੇਗੀ ਇਹ ਵੀ ਕੋਈ ਗੱਲ ਨਹੀਂ ਗੀ ਪੈਸਿਆਂ ਬੋਛਾਂ ਦੀ ਚਿੰਤਾ ਨਾ ਕਰ ਤੂੰ ਅੱਗੇ ਭੜੇ ਜਿੰਨੇ ਮਰਜੀ ਦੇ ਦੇ ਨੀ ਤੂੰ ਮੈਨੂੰ ਦੱਸ ਦੇ ਵੀ ਭਾਈ ਮੈਥੋਂ ਕਿੰਨੇ ਲਏਂਗੀ ਸੱਤਵੇਂ ਅੱਠਵੇਂ ਦਿਨ ਆਪਾਂ ਬਣਾ ਲਿਆ ਕਰਾਂਗੇ ਪ੍ਰੋਗਰਾਮ ਮੈਨੂੰ ਕੋਈ ਵਧੀਆ ਜੀ ਕੋ ਪੱਕੀ ਜੀ ਕੋ ਪਰਮਾਨੈਂਟ ਕੋਈ ਹੋਵੇ ਜਿਹੜੀ ਅਸੀਂ ਭੀੜੀ ਭੜੀ ਜੀ ਹੋਵੇ ਮੈਨਾਂ ਇਹ ਜੀ ਭਾਲ ਕੇ ਦੇ ਭਾਈ ਤੂੰ ਮੈਨੂੰ ਬਾਤਾਂ ਦੋਂ ਟੈਕਨੀ ਨਹੀਂ ਤੁਹਾਨੂੰ ਪਤਾ ਲੱਗੂ ਕਿ ਜਿਹੜੀਆਂ ਕੁੱਲੀ ਆ ਮੈਨੂੰ ਤਾਂ ਕੀ ਪਤਾ ਬੁੜੀ ਦਾ ਹੁਣ ਹਾਂ ਇਹ ਵੀ ਭਾਈ ਸਹੀ ਗੱਲ ਆ ਨੂੰ ਤੁਸੀਂ ਘੜਾ ਅੰਦਰ ਵੜ ਕੇ ਦੇਖਿਆ ਹਨਾ ਵੀ ਕੀ ਦੀ ਪੀੜੀ ਕੀ ਦੀ ਖੁੱਲੇ ਤੇ ਫਿਰ ਦੱਸੋ ਮੈਨੂੰ ਰੇਟ ਰੂਟ ਦੱਸੋ ਭਾਈ ਫਿਰ ਮੈਂ ਕੋਈ ਕਰਾਂ ਇੰਤਜ਼ਾਮ ਕਿਸੇ ਪਾਸੇੋਂ ਮੁੰਡਿਆਂ ਤੋਂ ਸਾਡਾ ਹੀ ਬਾਬਾ ਹੁਣ 22 ਸਾਲਾਂ ਨੇ ਮੇਰੇ ਕੰਨੇ 25 ਦੇ ਆ ਜਦੋਂ ਦੇਦੇ ਆ ਮੈਨੂੰ ਉਮਰ ਦਾ ਚੱਕੀ ਚਾਹੀਦੀ ਏ ਜਨੇ ਉਮਰ ਦਾ ਜਨਕਰੀ ਕਰਨੀ ਸੀ ਕਿਤੇ ਬਾਹਰ ਗੱਲ ਕਰੇ ਫੇਰ ਬਾਬਾ ਤੇਰੀ ਨੀਵੀਂ ਵਿਗੜ ਜਾਊਸੀ ਫੇਰ ਨਹੀਂ ਭਾਈ ਤੂੰ ਮੈਨੂੰ ਤੂੰ ਪਵਾ ਲੇਗਾ ਤਾਂ ਮੈਂ ਰਹਿ ਜਾਗਾ ਫੇਰ ਫੇਰ ਤਾਂ ਫੇਰ ਵੀ ਆਪਣਾ ਹੱਥ ਜਗਨਨਾਥ ਫਿਰ ਤਾਂ ਉਹ ਗੱਲ ਹੀ ਹੋ ਜੂਗੀ ਭਾਈ ਫਰਤ ਨਾਲ ਤਾਂ ਕਰ ਹੀ ਜਾ ਰਹੇ ਆ ਫਿਰ ਹੋਰ ਤਾਂ ਇਲਾਜ ਨਹੀਂ ਫੇਰ ਆਏ ਕਰ ਭਾਈ ਮੈਨੂੰ ਤੂੰ ਨਾ ਬਾਹਲੀ ਛੋਟੀ ਵੀ ਕਰ ਦੇ ਹੁਣ ਭੇੜੇ ਲੱਗਦੇ ਆ ਹਨਾ ਵੀ ਹੁਣ 61 ਸਾਲ ਦੀ ਉਮਰ ਤਾਂ ਹੋ ਗਈ ਮੇਰੀ ਦੋਂ ਤਾਂ ਲੱਗਦਾ ਨਹੀਂ ਬਰਤਨ ਨੂੰ ਨਹੀਂ ਭਾਈ ਮੈਂ ਕਾੜਦਾ ਹੈਗਾ ਜਦੋਂ ਮੈਂ 35 ਦਾ ਮੁੰਡਾ ਹੋ ਗਿਆ ਮੇਰਾ ਭਾਈ ਤੁਹਾਨੂੰ ਪਤਾ ਨਹੀਂ 35 ਦਾ ਦਾ ਮੁੰਡਾ ਹਾਂ ਤੇ ਹੁਣ ਮੈਂ ਤੁਹਾਨੂੰ ਗੱਲ ਦੱਸਾਂ ਵੀ ਮੈਨੂੰ ਨਾ ਤੂੰ 35 40 ਸਾਲ ਦੀ ਬਾੜ ਸਹੀ ਕੋਈ ਹੁਣ ਬਾੜੀ ਛੋਟੀ ਨਾਲ ਵੀ ਕਰਦੇ ਹੁਣ ਆਪਦੇ ਸ਼ਰਮ ਪੈਂਦੀ ਆ ਉਹਨੇ ਧੋੜਾ ਝਟਾ ਸਿਰ ਚ ਫਿਰ ਭੈੜਾ ਲੱਗਦਾ ਬੰਦਾ

ਇਹ ਬਸ ਇੱਥੋਂ ਪੰਸਾਰੀ ਤੋਂ ਸੰਗਰੂਰ ਜਾ ਕੇ ਫੜ ਲਈ ਦੀ ਪੰਸਾਰੀ ਵਾਲੀ ਦੁਕਾਨ ਤੋਂ ਰਗੜ ਲਈਦਾ ਨੌ ਰਗੜ ਕੇ ਦੇ ਦਿੰਦੀ ਐ ਨੌ ਸੋਝਦੇ ਹਿੰਦੀ ਬਾਬੇ ਨੇ ਹੁਣ ਇਹਨੇ ਕੀ ਖਾ ਕੇ ਲੈਣਾ ਆਏ ਨਹੀਂ ਪਤਾ ਹੁਣ ਬਾਬਾ ਦਾ ਕੋਈ ਹੁਣ ਏਦਾਂ ਮਾਰ ਮਾਰ ਨੂੰ ਸਰਦਾ ਹੈਗਾ ਹੁਣ ਕੀ ਕਰਾਂ ਹਾਂ ਹੂੰ ਉਹ ਦੱਸੋ ਭਾਈ ਤੁਸੀਂ ਕਿੰਨਾ ਮੈਨੂੰ ਮਿੱਥੋਂ ਲਵੋਗੇ ਆਪਣਾ ਤਾਂ ਫਿਰ ਪੱਕਾ ਹੀ ਪਰਮਾਨੈਂਟ ਹੀ ਹੈਗਾ ਤੇ ਸਰਵਿਸ ਕੀ ਕੀ ਦੇ ਦੇਣਗੀਆਂ ਮੈਨੂੰ ਇਹ ਵੀ ਦੱਸ ਦਿਓ ਮੜਾ ਜੀ ਬਾਬਾ ਉਹ ਜਿੰਨਾ ਮਿੱਠਾ ਪਾਵਾਂਗੇ ਤੇ ਉਹ ਨਹੀਂ ਮਿੱਠਾ ਲੱਗੂ ਆਪਾਂ ਨੂੰ ਤੇ ਐ ਕਰ ਦੂੰਗੀ ਤੇ ਜੇ ਤਿਆਰ ਕਰ ਲੈ ਤਾਂ ਮੈਂ ਫੋਨ ਕਰ ਲੈਂਦੀ ਐਗੀ ਇਹ ਕੀ ਜਿੰਨਾਂ ਨੇ ਹੂੰ ਉਹ ਹੈਗੀ ਐ ਦੱਤੀ 20 ਸਾਲਾਂ ਦੀ ਹੈਗੀ ਉਹ ਕੁੜੀ ਹੈ ਜੀ ਅੱਛਾ ਮਾਰਿਆ ਵਰਗੀ ਗਈ ਹੈ ਕਿ ਵਿਆਹ ਨਹੀਂ ਕਰਾਉਣਾ ਮੈਂ ਤੇ ਕੰਮ ਦਾ ਖਰਚਾ ਕੱਢਣਾ ਉਸ ਤੇ ਪਰੰਪਰੀ ਹੈ ਜੀ ਤੇ ਕਰਦੀ ਐ ਤੇ ਜੀਨੇ ਰਾਤ ਜਿਵੇਂ ਦੀ ਪੁੰਦਨੀ ਆਕਦਾ ਥਾਂ ਬਾਲੀ ਨਹੀਂ ਜਿਆਦੇ ਵੀ ਨਹੀਂ ਜੇ ਥਾਂ ਅਗਲੇ ਦੀ ਹੋਵੇ ਭਾਈ ਜੇ ਥਾਂ ਅਗਲੇ ਦੀ ਥਾਂ ਅਗਲੇ ਦੀ ਹੋਵੇ ਤਾਂ ਫਿਰ ਦੱਸੋ ਮੈਨੂੰ ਉਹਦਾ ਕੀ ਹੋਊਗਾ ਸਾਬ ਕਿਤਾਬ ਮੈਨੂੰ ਬੜਾ ਰੇਟ ਦੱਸ ਦੋ ਨਾ ਫਿਰ ਮੈਂ ਬਾਜ਼ਾਰ ਜਾਣਾ ਹੁਣ ਉੱਥੇ ਆੜਤੀ ਤੋਂ ਫੜ ਕੇ ਤਾਂ ਲਿਆਉਂਗਾ ਮੇਰੇ ਕੋਲ ਕਿਹੜਾ ਇੱਥੇ ਫੋਨ ਪੇ ਚੱਲਦਾ ਭਾਈ ਅੱਬਾ ਕੀ ਲੈਣਾ ਨਹੀਂ ਥਾਂ 1000 ਰੁਪਏ ਮੈਨੂੰ ਕੋਤ ਲੈਂਗੇ 1000 ਰੁਪਏ 1000 1500 ਮੰਨ ਲਓ ਥਾਂ ਹਾਂ ਫਿਰ ਨਾ ਤੁਸੀਂ ਮੇਰੇ ਕੋਲੇ ਆ ਜਾ ਮੈਨੂੰ ਦੇ ਦਿਓ 1000 ਮੰਨ ਲਾ ਗੋ ਮੈਂ ਤਾਂ ਹੁਣ ਰੋਟਾ ਖਾ ਕੇ ਨਹੀਂ ਜੀ కు బాబా తేలి మేను ਚਲ ਆਪਾਂ ਫਿਰ ਬਾਅਦ ਚ ਹਾਂ ਗੱਤਾਂ ਕਰ ਲਾਂਗੇ ਆਪਾਂ ਦਾ ਪਿੰਡ ਹੀ ਰਹਿਣਾਗਾ ਹਾਂ ਨਹੀਂ ਭਾਈ ਜੇ ਤੂੰ ਕਰ ਲੈ ਆਪ ਕੇ ਮਾਪਾ ਜੇ ਤੂੰ ਆਪ ਕਰ ਲੈ ਭਾਈ ਫਿਰ ਆਪਣੇ ਵਿਚਾਲੇ ਗੱਲ ਖੁੱਲੀ ਵੀ ਐ ਆਪਾਂ ਕਿੱਧਰ ਦੂਜੇ ਨਾਲ ਮੱਥਾ ਮਾਰੂਗਾ ਮੈਂ ਬਾਬਾ ਜਿੰਤਾ ਤਾਂ ਤੱਕ ਹੀ ਆਗਾ ਵੀ ਮੈਂ ਹੁਣ ਦਿੱਲੀ ਨਹੀਂ ਆਣੀ ਤੇ ਮੈਂ ਮਿੰਤਾ ਨਹੀਂ ਬਾਬਾ ਇਹ ਜੇ ਤਮਾ ਅੱਛਾ ਮੈਂ ਤਾਂ ਹੁਣ ਮੇਰੇ ਤੇ ਕੋਈ ਐ ਪਰਮਾਨੈਂਟ ਹੋ ਹੂੰ ਜੋਗਿੰਦਰ ਜਦੋਂ ਬਰਨੜਾ ਨਹੀਂ ਕਰਦੀ ਮੁੰਡਾ ਬਸ ਹੀ ਹੋਈ ਮੈਂ ਤਾਂ ਮਾਰ ਤੂਗਾ ਜੇ ਉਹ ਨਹੀਂ ਛੋਣ ਲਿਆ ਤੇ ਜਾਏ ਅੱਛਾ ਅੱਛਾ ਤੇ ਤਾਂ ਮੈਨੂੰ ਹੀ ਬਥੇਰੇ ਚੰਗੇ ਲੱਗਦੇ ਆ ਹਾਂ ਪਰ ਬਾਹਰ ਨਹੀਂ ਜਾਣ ਦਿੰਦਾ ਮੈਨੂੰ ਅੱਛਾ ਅੱਛਾ ਉਹ ਯਾਨੀ ਰਾਤ ਕੋਈ ਹਾਂ ਯਾਰ ਨਾ ਗੱਲ ਕਰੀ ਵਾਪਾ ਤਾਂ ਹੁਣ ਤੈਨੂੰ ਮੈਂ ਦੱਸ ਕਾ ਵੀ ਚੱਲ ਆਪਣੀ ਤੂੰ ਵੀ ਗੱਲ ਖੋਲ ਲੀ ਹਾਂ ਅੱਜ ਦਿੱਲੀ ਗੱਲ ਦੀ ਇਹਦੇ ਮੈਂ ਤਾਂ ਕਰਕੇ ਮੇਰਾ ਤਾਂ ਮੁਸ਼ਕਲ ਆ ਬਾਬਾ ਪਰ ਮੈਂ ਉਹਨੂੰ ਕਹਿ ਦਿੰਨੀ ਆ ਉਹਨੂੰ ਭਾਈ ਉਹਨੂੰ ਕਹਿ ਦੀ ਵੀ ਪੂਰਾ ਜਾ ਤਾ ਦਿਨ ਰਵੇ ਤੜਕੇ 9 ਤੋਂ ਲੈ ਕੇ 8:00 5:00 ਵਜੇ ਤੱਕ ਪੂਰਾ ਦਿਨ ਰਹਿ ਲੈ ਜੇ ਰਾਤ ਰਹਿਣੀ ਹੈ ਤਾਂ ਰਾਤ ਨੂੰ 9 ਤੋਂ ਲੈ ਕੇ ਤੜਕੇ 5:00 4:00 ਵਜੇ ਤੱਕ ਰਹਿ ਲੈ ਤੇ ਮੈਂ ਭਾਈ ਦੇ ਦੂੰਗਾ 5000 ਤੈਨੂੰ ਜੇ 9 ਜੀ ਫਿਰ ਜਾਵਦੇ ਨਹੀਂ ਜਾਂ ਕੰਨ ਦੇ ਤੜਕੇ ਤੈਨੂੰ ਸਲੀਆ ਨਿਕਲਣਾ ਪਊਗਾ ਇਹ ਕੰਨ ਨੂੰ ਬਤਾਨੇ ਲੱਗੇ ਨਹੀਂ ਭਾਈ ਮੈਂ ਕੋਈ ਗੱਡੀ ਗੱਡੀ ਵਾਲਾ ਮੁੰਡਾ ਸਾਧ ਲੂੰਗਾ ਮੈਂ ਕੋਈ ਗੱਡੀ ਗੱਡੀ ਵਾਲਾ ਮੁੰਡਾ ਸਾਧ ਲੂੰਗਾ ਕਿਸੇ ਨੂੰ ਕੋਈ ਕੋਈ ਥੋਨੇ ਸਦਾ ਬਾਹਰੋਂ ਸੱਦ ਲਊਗਾ ਕੋਈ ਮੈਂ ਫਿਰ ਬਾਬਾ ਹੁਤਾ ਇਕਰਾ ਦਗਾ 4 1/2 ਕਣੀਆਂ ਹਰ ਕੇ ਲਊਗੀ ਹਾਂ ਮੈਂ 5000 ਦੇ ਦਊਗਾ ਤੇ ਚੂਪੇ ਚਾਪੇ ਤਾਂ ਲਾ ਲੂਗੀ ਨਾ ਹੂੰ ਬਾਬਾ ਹੁਨਾ ਹੁਤਾ ਤੁੰ ਪਿਆਰ ਨਾਲ ਉਹ ਕਹਿਣਾ ਬਣਾ ਲੀਨਾ ਤਾਂ ਸਭ ਕੁਝ ਕਰੂਗੀ ਹੂੰ ਚੱਲ ਭਾਈ ਫਿਰ ਮੈਂ ਨਾ ਆ ਕੇ ਤੇ ਮੈਂ ਦਿੰਨਾ ਪੈਸੇ ਲਿਆ ਕੇ ਤੈਨੂੰ ਫਿਰ ਹੁਣ ਤੇਰੇ ਤੇ ਵੀ ਤੇਰੇ ਜੀਵਨ ਕਿਤਾ ਦੇ ਤਾਂ ਕੀ ਖੁਸ਼ ਕਰਵਾ ਲਈਆਂ ਕਿੰਨਾ ਕੁ ਜੋਰ ਹੈ ਕਿੰਨਾ ਕੁ ਹੂੰ ਚਲੋ ਭਾਈ ਮੈਂ ਆਉਣਾ ਤੇ ਮੇਰਾ 5000 ਤੁਹਾਨੂੰ ਮਸਲਾ ਦਿੰਨਾ ਹੈ ਰੱਬਾ ਖੁਸ਼ ਹੈ ਜ਼ਰੂਰ ਕਰ ਦੂੰਗੀ ਹਾਂ ਹਾਂ ਠੀਕ ਆ ਭਾਈ ਫਿਰ ਮੈਂ ਲਿਆ ਕੇ ਦੇ ਦਿੰਦਾ ਤੁਹਾਨੂੰ 5000 ਦੇ ਦਿਆਂ ਲਿਆ ਕੇ ਫਿਰ ਨਗਦ ਹਾਂ ਲਿਆ ਦਿਓ ਬਾਕੀ ਉਸਕੇ ਕਰਦੇ ਨਹੀਂਗਾ ਆਪਾਂ ਫਿਰ ਉਹ ਵੀ ਦੇਣੇ ਬਹਿਣ ਨਹੀਂ ਵੀ ਕੱਲ ਨਹੀਂ ਕੋਈ ਨਹੀਂ ਫਿਰ ਕੋਈ ਨਹੀਂ ਭਾਈ ਬਾੜਾ ਬਾੜਾ ਨਹੀਂ ਭਾਈ ਹੁਣ 1000 ਐਵੇਂ ਤੋਂ ਤੁਸੀਂ ਬਾੜਾ ਕਰੀਏ ਨੂੰ 1000 ਰੁਪਏ ਹੋਰ ਕਰ ਦੂੰ ਚਲ ਸਮਝੀ ਜੀ ਤੱਕ ਕਰਦੇ ਹੋ ਠੀਕ ਆ ਮੇਰਾ ਵਧੀਆ ਡੈਂਡਰਡ ਲਵਾ ਦਿਓ ਕੋਈ ਨਹੀਂ ਆਪਾਂ ਆਹੇ ਫਿਰ ਹਾਂ ਠੀਕ ਐ ਵੀਰ ਜੀ ਭਾਈ ਮੈਂ ਲਿਆ ਕੇ ਤੈਨੂੰ ਪੈਸੇ ਫੜਾ ਦੇਣਾ ਮੈਂ ਚੋਰੀਆਂ ਜਾਂ ਮਗਰਲੀ ਗੱਲ ਮੋਰੀ ਵੇਦੀ ਆਉਂਗਾ ਤੂੰ 5000 ਰੁਪਏ ਮੈਥੋਂ ਕਰਾ ਫੜਨੀ ਠੀਕ ਐ ਹਾਂ ਹਾਂ ਮੈਂ ਬਸ ਮਾੜੀ ਦੀ ਸ਼ਾਂਤੀ ਕਰ ਲੀ ਮੌਕੇ ਚੜੀ ਹੋਣੀ ਫੜਾ ਦੇ ਤੁਸੀਂ ਹਾਂ ਠੀਕ ਐ ਠੀਕ ਐ ਭਾਈ ਜੀ ਮੇਰੇ ਜੀ ਆਈ ਮੇਰੇ ਜੀ ਆਈ ਨਹੀਂ ਹਾਂ ਠੀਕ ਐ ਜਾਉਂਦੀ ਰਿਹਾ ਭਾਈ ਠੀਕ ਐ ਠੀਕ ਐ ਠੀਕ ਐ